ਗਵਰਨਰ ਦਾ ਭਾਸ਼ਣ ਜਿਹੜਾ ਚੱਲ ਰਿਹਾ ਸੀਗਾ, ਵਿੱਚ ਕਾਂਗਰਸ ਨੇ ਮੁੱਦਾ ਚੁੱਕਿਆ ਜੋ ਕਿਸਾਨਾਂ ਦੇ ਉੱਤੇ ਤਸ਼ੱਦਦ ਹੋਇਆ।
ਨਹੀਂ ਦੇਖੋ, ਖਾਸ ਕਰਕੇ ਅਸੀਂ ਕਿਸਾਨਾਂ ਦੀ ਗੱਲ ਕੀਤੀ ਸੀ ਵੀ ਪਹਿਲਾਂ ਕਿਸਾਨਾਂ ਦੀ ਗੱਲ ਕਰੋ। ਜੋ ਆਲੇ ਦੁਆਲੇ ਬਾਰਡਰ ਬਣਾਇਆ ਹੋਇਆ ਪੰਜਾਬ ਦੇ ਆਲੇ ਦੁਆਲੇ, ਕਦੀ ਕਿਸੇ ਦੇਸ਼ ਦੇ ਵਿੱਚ ਇਦਾਂ ਨਹੀਂ ਹੁੰਦਾ। ਅੱਛਾ, ਉਦੋਂ ਤਾਂ ਪਹਿਲਾਂ Bhagwant Mann ਕਹਿੰਦਾ ਹੁੰਦਾ ਸੀਗਾ ਕਿ ਹਾਂ ਵੀ ਅਣਪਛਾਤੀ ਪੁਲਿਸ ਵੀ ਹੁੰਦੀ ਆ, ਤੇ ਹੁਣ ਅਣਪਛਾਤੀ ਪੁਲਿਸ ਕਿੱਥੇ ਚਲੇ ਗਈ? ਮੇਰਾ ਖਿਆਲ ਹੈ ਵੀ 75 ਸਾਲ ਦੀ ਹਿਸਟਰੀ 'ਚ ਜੇ ਮੈਂ ਗਲਤ ਨਾ ਹੋਵਾਂ ਤੇ ਸ਼ਾਇਦ ਸਭ ਤੋਂ ਛੋਟਾ ਗਵਰਨਰ ਐਡਰੈਸ ਆ, ਔਰ ਗਵਰਨਰ ਇਸ ਗੱਲ ਨੂੰ ਐਕਸੈਪਟ ਕਰਕੇ ਚਲੇ ਗਏ ਵੀ ਵਾਕਿਆ ਹੀ ਇਹ ਜਿਹੜਾ ਝੂਠ ਦਾ ਪਲੰਦਾ। ਉਹ ਦੱਸਿਆ ਵੀ ਉਹ ਸਿਰਫ ਤੇ ਸਿਰਫ ਉਹ ਪਿਓਰਲੀ ਇਸ ਗੱਲ ਨੂੰ ਭਗਵੰਤ ਮਾਨ ਦੀ ਸਰਕਾਰ ਦੇ ਜਿਹੜਾ ਜੋ ਇਹਨਾਂ ਨੇ ਕੀਤਾ ਉਹਨੂੰ ਐਡਮਿਟ ਕਰ ਗਏ ਵੀ ਹਾਂ ਵੀ ਇਹ ਜੋ ਹੋਇਆ ਮਾੜਾ ਹੋਇਆ। ਦੇਖੋ, ਅੱਜ ਪੰਜਾਬ ਦੀ ਗੱਲ ਹੈ, ਅੱਜ ਦੇਸ਼ ਦੀ ਗੱਲ ਹੈ, ਲੇਕਿਨ ਇਹ ਤਾਂ ਨਹੀਂ ਹੈ ਵੀ ਤੁਸੀਂ ਕਿਸੇ ਨੂੰ ਬੋਲਣ ਹੀ ਨਾ ਦਿਓ।
ਪ੍ਰਦਰਸ਼ਨ ਵੀ ਕੀਤਾ ਹਰਿਆਣਾ ਦੇ ਮੁੱਖ ਮੰਤਰੀ ਦੇ ਘਰ ਦੇ ਬਿਲਕੁਲ ਬਾਹਰ ਆ ਕੇ, ਗੈਰ ਜ਼ਮਾਨਤੀ ਪਰਚੇ ਵੀ ਹੋ ਗਏ। ਤੁਹਾਨੂੰ ਕੀ ਲੱਗਦਾ ਕਿ ਉਹ ਪਰਚੇ ਦਬਾ ਲੈਣਗੇ ਜਾਂ ਫਿਰ ਆਵਾਜ਼ ਦੱਬੀ ਜਾਏਗੀ ਤੁਹਾਡੀ?
ਸ਼ਾਇਦ ਪੰਜਾਬੀ ਦੀ ਤਾਂ ਕਦੀ ਆਵਾਜ਼ ਦੱਬ ਹੀ ਨਹੀਂ ਹੋਈ, ਇਹ ਤਾਂ ਮੁਗਲਾਂ ਕੋਲੋਂ ਨਹੀਂ ਦੱਬੀ ਗਈ। ਐਕਚੁਅਲੀ ਜੀਨਸ ਤਾਂ ਉਹੀ ਆ ਨਾ, ਭਾਵੇਂ ਅਸੀਂ ਥੋੜੇ ਬਹੁਤੇ ਪੰਜਾਬੀ ਕਮਜ਼ੋਰ ਹੋਏ ਆ, ਪਰ ਜੀਨਸ ਤਾਂ ਉਹੀ ਆ ਨਾ ਸਾਡੇ।
ਪੰਜਾਬ Vidhan sabha ਦਾ ਅੱਜ ਪਹਿਲਾ ਦਿਨ ਸੀਗਾ। ਗਵਰਨਰ ਦਾ ਭਾਸ਼ਣ ਜਿਹੜਾ ਚੱਲ ਰਿਹਾ ਸੀਗਾ, ਵਿੱਚ ਕਾਂਗਰਸ ਨੇ ਮੁੱਦਾ ਚੁੱਕਿਆ ਜੋ ਕਿਸਾਨਾਂ ਦੇ ਉੱਤੇ ਤਸ਼ੱਦਦ ਹੋਇਆ। ਇੱਕ ਕਿਸਾਨ ਨੌਜਵਾਨ ਦੀ ਮੌਤ ਗਈ, ਲੱਤਾਂ ਤੋੜ ਦਿੱਤੀਆਂ ਗਈਆਂ, ਫੱਟੜ ਕਰ ਦਿੱਤੇ ਗਏ। ਸਾਡੇ ਨਾਲ ਪ੍ਰਗਟ ਸਿੰਘ ਜੀ ਨੇ। ਸਰ, ਪਹਿਲਾਂ ਤਾਂ ਕਿਵੇਂ ਦੇਖਦੇ ਹੋ ਅੱਜ ਜਿਹੜਾ ਇਹ ਸੈਸ਼ਨ ਸ਼ੁਰੂ ਹੋ ਚੁੱਕਿਆ ਹੈ, 1 ਤੋਂ 15 ਤੱਕ ਚੱਲਣਾ, ਇਸ ਦੇ ਵਿੱਚ ਜਿਹੜੇ ਮੁੱਦੇ ਨੇ ਉਹ ਕਿਵੇਂ ਗੂੰਜਣਗੇ? ਅੱਜ ਤੋਂ ਹੀ ਸ਼ੁਰੂਆਤ ਹੋ ਗਈ।
ਨਹੀਂ ਦੇਖੋ, ਖਾਸ ਕਰਕੇ ਅਸੀਂ ਕਿਸਾਨਾਂ ਦੀ ਗੱਲ ਕੀਤੀ ਸੀ ਵੀ ਪਹਿਲਾਂ ਕਿਸਾਨਾਂ ਦੀ ਗੱਲ ਕਰੋ। ਜੋ ਆਲੇ ਦੁਆਲੇ ਬਾਰਡਰ ਬਣਾਇਆ ਹੋਇਆ ਪੰਜਾਬ ਦੇ ਆਲੇ ਦੁਆਲੇ, ਕਦੀ ਕਿਸੇ ਦੇਸ਼ ਦੇ ਵਿੱਚ ਇਦਾਂ ਨਹੀਂ ਹੁੰਦਾ ਵੀ ਇਹ ਸਿਰਫ ਝੂਠ ਦਾ ਪਲੰਦਾ ਤੁਸੀਂ ਇਸ ਸਰਕਾਰ ਦਾ ਪੜਨ ਲੱਗੇ ਆ। ਔਰ ਦੂਸਰਾ ਜਿਹੜਾ ਉਹ ਕਿਸਾਨ ਦੀ ਡੈਥ ਹੋਈ ਆ, ਉਹਦੇ ਤੇ ਜਿਹੜਾ FIR, zero FIR ਦਰਜ ਕੀਤੀ ਆ, ਮਤਲਬ ਮੈਂ ਚਲੋ ਮਾੜਾ ਮੋਟਾ ਪੁਲਿਸ ਦੇ ਵਿੱਚ ਵੀ ਰਿਹਾ, ਮਤਲਬ ਉਹਦਾ ਕੋਈ ਮੂੰਹ ਸਿਰ ਨਹੀਂ ਹੈ। ਅੱਛਾ, ਉਦੋਂ ਤਾਂ ਪਹਿਲਾਂ Bhagwant Mann ਕਹਿੰਦਾ ਹੁੰਦਾ ਸੀਗਾ ਕਿ ਹਾਂ ਵੀ ਅਣਪਛਾਤੀ ਪੁਲਿਸ ਵੀ ਹੁੰਦੀ ਆ, ਤੇ ਹੁਣ ਅਣਪਛਾਤੀ ਪੁਲਿਸ ਕਿੱਥੇ ਚਲੇ ਗਈ? ਸੋ ਇਸ ਕਰਕੇ ਉਹਦੇ ਤੇ ਪਹਿਲਾਂ ਗੱਲ ਕਰੋ, ਅਸੀਂ ਤਾਂ ਜਾ ਕੇ। ਔਰ ਮੇਰਾ ਖਿਆਲ ਹੈ ਵੀ 75 ਸਾਲ ਦੀ ਹਿਸਟਰੀ 'ਚ ਜੇ ਮੈਂ ਗਲਤ ਨਾ ਹੋਵਾਂ ਤੇ ਸ਼ਾਇਦ ਸਭ ਤੋਂ ਛੋਟਾ ਗਵਰਨਰ ਐਡਰੈਸ ਆ, ਔਰ ਗਵਰਨਰ ਇਸ ਗੱਲ ਨੂੰ ਐਕਸੈਪਟ ਕਰਕੇ ਚਲੇ ਗਏ ਵੀ ਵਾਕਿਆ ਹੀ ਇਹ ਜਿਹੜਾ ਝੂਠ ਦਾ ਪਲੰਦਾ।
ਗਵਰਨਰ ਸਾਹਿਬ ਨੂੰ ਇਹ ਕਿਉਂ ਕਹਿਣਾ ਪੈ ਗਿਆ ਕਿ ਮੇਰਾ ਇਹ ਜੋ ਅਧੂਰਾ ਭਾਸ਼ਣ ਹੈ ਇਸ ਨੂੰ ਪੂਰਾ ਸਮਝਿਆ ਜਾਵੇ? ਭਾਸ਼ਣ ਪੂਰਾ ਵੀ ਨਹੀਂ ਦਿੱਤਾ ਗਿਆ ਉਹਨਾਂ ਵੱਲੋਂ।
ਮੈਂ ਤਾਂ ਤੁਹਾਨੂੰ ਦੱਸਿਆ ਵੀ ਉਹ ਸਿਰਫ ਤੇ ਸਿਰਫ ਉਹ ਪਿਓਰਲੀ ਇਸ ਗੱਲ ਨੂੰ ਭਗਵੰਤ ਮਾਨ ਦੀ ਸਰਕਾਰ ਦੇ ਜਿਹੜਾ ਜੋ ਇਹਨਾਂ ਨੇ ਕੀਤਾ ਉਹਨੂੰ ਐਡਮਿਟ ਕਰ ਗਏ ਵੀ ਹਾਂ ਵੀ ਇਹ ਜੋ ਹੋਇਆ ਮਾੜਾ ਹੋਇਆ, ਤੇ ਮੈਂ ਇਹ ਪੜ੍ਹਦਾ ਨਹੀਂ ਹੈ, ਇਹਨੂੰ ਪੜ੍ਹ ਲਿਆ ਪੜ੍ਹਿਆ ਸਮਝ ਲਿਆ ਜਾਵੇ। ਵੈਸੇ ਹੁੰਦਾ ਇਹ ਆ ਵੀ 40-45 ਮਿੰਟ 'ਚ ਲਗਭਗ ਚਲੋ ਅੱਧਾ ਕੁ ਪੜ੍ਹਦੇ ਹੁੰਦੇ ਆ, ਅੱਧਾ ਕੁ ਕਹਿ ਦਿੰਦੇ ਪੜ੍ਹਿਆ ਜਾਵੇ, but at the same time ਹਾਲਾਤ ਇਹੋ ਜਿਹੇ ਬਣੇ ਹੋਏ ਆ ਵੀ ਜਿਹਦੇ ਵਿੱਚ ਗਵਰਨਰ ਨੂੰ ਇਸ ਗੱਲ ਲਈ, ਔਰ ਮੈਨੂੰ ਲੱਗਦਾ ਕਿ ਸਾਨੂੰ ਦੇਖੋ, ਅੱਜ ਪੰਜਾਬ ਦੀ ਗੱਲ ਹੈ, ਅੱਜ ਦੇਸ਼ ਦੀ ਗੱਲ ਹੈ, ਲੇਕਿਨ ਇਹ ਤਾਂ ਨਹੀਂ ਹੈ ਵੀ ਤੁਸੀਂ ਕਿਸੇ ਨੂੰ ਬੋਲਣ ਹੀ ਨਾ ਦਿਓ। ਬੀਜੇਪੀ, ਔਰ ਮੈਂ ਹਮੇਸ਼ਾ ਇੱਕ ਗੱਲ ਕਹਿੰਦਾ ਹੁੰਦਾ ਵੀ ਇਹ ਬੀ ਟੀਮ ਹੈ ਉਹਨਾਂ ਦੀ, ਔਰ ਇਹਨੇ ਬੀ ਟੀਮ ਦੇ ਤੌਰ ਤੇ ਹੀ ਕੰਮ ਕਰਦੀ ਆ, ਇਹਨਾਂ ਦੇ ਲੱਤਾਂ ਲੁੱਤਾਂ 'ਚ ਜਾਨ ਨਹੀਂ ਹੈ।
ਸਰ, ਤੁਸੀਂ ਪ੍ਰਦਰਸ਼ਨ ਵੀ ਕੀਤਾ ਹਰਿਆਣਾ ਦੇ ਮੁੱਖ ਮੰਤਰੀ ਦੇ ਘਰ ਦੇ ਬਿਲਕੁਲ ਬਾਹਰ ਆ ਕੇ, ਗੈਰ ਜ਼ਮਾਨਤੀ ਪਰਚੇ ਵੀ ਹੋ ਗਏ। ਤੁਹਾਨੂੰ ਕੀ ਲੱਗਦਾ ਕਿ ਉਹ ਪਰਚੇ ਦਬਾ ਲੈਣਗੇ ਜਾਂ ਫਿਰ ਆਵਾਜ਼ ਦੱਬੀ ਜਾਏਗੀ ਤੁਹਾਡੀ?
ਆਵਾਜ਼ ਕਦੀ ਪੰਜਾਬੀਆਂ ਦੀ ਦੱਬੀ ਨਹੀਂ ਹੋਈ। ਇਹਨਾਂ ਨੂੰ ਇਸ ਗੱਲ ਦੀ ਬਹੁਤ ਗਲਤਫਹਿਮੀ ਆ ਵੀ ਸ਼ਾਇਦ ਪੰਜਾਬੀ ਦੀ ਤਾਂ ਕਦੀ ਆਵਾਜ਼ ਦੱਬੀ ਨਹੀਂ ਹੋਈ, ਇਹ ਤਾਂ ਮੁਗਲਾਂ ਕੋਲੋਂ ਨਹੀਂ ਦੱਬੀ ਗਈ। ਐਕਚੁਅਲੀ ਜੀਨਸ ਤਾਂ ਉਹੀ ਆ ਨਾ, ਭਾਵੇਂ ਅਸੀਂ ਥੋੜੇ ਬਹੁਤੇ ਪੰਜਾਬੀ ਕਮਜ਼ੋਰ ਹੋਏ ਆ, ਪਰ ਜੀਨਸ ਤਾਂ ਉਹੀ ਆ ਨਾ ਸਾਡੇ। ਸੋ ਇਸ ਕਰਕੇ ਇਹ ਇਹਨਾਂ ਨੂੰ ਗਲਤਫਹਿਮੀ ਆ ਇਸ ਗੱਲ ਦੀ।
ਜਿਹੜੀ ਜ਼ੀਰੋ FIR ਦਰਜ ਕੀਤੀ ਹੈ, ਉਹ ਗੈਰ ਜ਼ਮਾਨਤੀ ਕਦੇ ਕਿਸ ਤਰੀਕੇ ਦੇ ਨਾਲ ਇਹ ਪੁਲਿਸ ਅਣਪਛਾਤੀ ਹੋਈ ਹੈ? ਜਿਸ ਤਰੀਕੇ ਨਾਲ FIR ਦਰਜ ਹੋਈ ਹੈ, ਕੀ ਲੱਗਦਾ ਕਿ ਜਿਸ ਤਰੀਕੇ ਨਾਲ ਪਾਰਲੀਮੈਂਟ ਦੇ ਵਿੱਚ ਆਵਾਜ਼ ਗੂੰਜਦੀ ਸੀਗੀ Bhagwant Mann ਸਾਹਿਬ ਹੋਰਾਂ ਦੀ ਕਿ
ਇੱਕ ਪਾਸੇ ਤਾਂ SHO ਇਹ ਕਹਿ ਰਿਹਾ ਵੀ ਇਨਵੈਸਟੀਗੇਟ ਕਰਾਂਗੇ ਵੀ ਇਹ ਕਿੱਦਾਂ ਹੋਇਆ, ਕਿੱਦਾਂ, ਇਸ ਗੱਲ ਨੂੰ ਤਾਂ ਸਮਝ ਆਉਂਦੀ ਆ। ਦੂਸਰੇ ਪਾਸੇ ਉਹ ਲਿਖਣ ਡਿਆ ਵੀ ਇਦਾਂ ਲੱਗਦਾ ਆ ਵੀ ਇਹ ਗੁੱਥਮ ਗੁੱਥੀ ਦੇ ਵਿੱਚ, ਗੁੱਥਮ ਗੁੱਥੀ ਦੇ ਵਿੱਚ ਕਦੀ ਪਿਛਲੇ ਪਾਸੇ ਵੀ ਸਿਰ ਤੇ ਗੋਲੀ ਲੱਗੀ ਆ? ਬਈ ਹਮੇਸ਼ਾ ਪੁਲਿਸ ਜਿਹੜੀ ਆ ਜਾਂ ਹਵਾਈ ਫਾਇਰ ਕਰਦੀ ਆ ਜਾਂ ਉਹ ਕਿਤੇ ਲੱਤਾਂ 'ਚ ਗੋਲੀ ਚਲਾਉਂਦੀ ਆ, ਬਟ ਜਿਹੜੀ ਇਹਦਾ ਮਤਲਬ ਜੇ ਕਿਤੇ ਉਹ ਰਿਟਰੀਟ ਕਰ ਰਿਹਾ ਸੀ ਤਾਂ ਇਹਦਾ ਮਤਲਬ ਤੁਸੀਂ ਉਹਦੇ ਤੇ ਗੋਲੀ ਮਾਰ ਕੇ ਉਹਨੂੰ ਮਾਰ ਦਿਓ। ਔਰ 7 ਦਿਨ ਲਾਤੇ, ਔਰ 7 ਦਿਨਾਂ ਬਾਅਦ ਜਿਹੜੀ FIR ਆ, ਉਹ ਤਾਂ ਬਿਲਕੁਲ ਆਪਣੇ ਆਪ ਦੇ ਵਿੱਚ ਪੰਜਾਬ ਸਰਕਾਰ ਦੀ ਐਡਮਿਟੈਂਸ ਆ ਵੀ ਅਸੀਂ ਇਹਦੇ ਤੇ ਕੁਝ ਨਹੀਂ ਕਰਨਾ।
ਜੀ, ਬਹੁਤ ਸ਼ੁਕਰੀਆ। MLA Pragat Singh ji ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ। ਜਿਸ ਤਰੀਕੇ ਦੇ ਨਾਲ ਪੰਜਾਬ Vidhan sabha ਦਾ ਪਹਿਲਾ ਦਿਨ ਸੀਗਾ ਸੈਸ਼ਨ ਦਾ, ਜਿਸ ਦੇ ਵਿੱਚ ਐਡਰੈਸ ਕੀਤਾ ਗਿਆ ਗਵਰਨਰ ਵੱਲੋਂ, ਪਰ ਗਵਰਨਰ ਦੇ ਵੱਲੋਂ ਐਡਰੈਸ ਅਧੂਰਾ ਕੀਤਾ ਗਿਆ। ਗਵਰਨਰ ਇਹ ਕਹਿੰਦੇ ਚਲੇ ਗਏ ਕਿ ਇਹ ਐਡਰੈਸ ਜਿਹੜਾ ਮੇਰਾ ਪੂਰਾ ਸਮਝਿਆ ਜਾਵੇ, ਪਰ ਕਿਤੇ ਨਾ ਕਿਤੇ ਕਾਂਗਰਸ ਨੇ ਆਵਾਜ਼ ਚੁੱਕੀ, ਕਿਹਾ ਕਿ ਜੋ ਕਿਸਾਨਾਂ ਦੇ ਨਾਲ ਹਰਿਆਣਾ ਬਾਰਡਰ ਦੇ ਉੱਤੇ ਹੋਇਆ ਤਸ਼ੱਦਦ ਹੋਇਆ, ਨੌਜਵਾਨਾਂ ਦੇ ਉੱਤੇ ਤਸ਼ੱਦਦ ਹੋਇਆ, ਪੰਜਾਬ ਦੀ ਕਿਸਾਨੀ ਤੇ ਤਸ਼ੱਦਦ ਹੋਇਆ, ਇੱਕ ਨੌਜਵਾਨ ਨੂੰ ਗੋਲੀ ਮਾਰ ਦਿੱਤੀ ਗਈ, ਜ਼ੀਰੋ FIR ਦਰਜ ਕੀਤੀ ਗਈ ਆ। ਨਾਲ ਦੀ ਨਾਲ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੀ ਆਵਾਜ਼ ਗੂੰਜਣ ਲੱਗੀ, ਵਿਰੋਧੀ ਧਿਰ ਨੇਤਾ ਦੀ ਆਵਾਜ਼ ਗੂੰਜਣ ਲੱਗੀ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਹੁੰਦਾ ਹੈ ਕਿ ਇਹ ਜੋ 1 ਤੋਂ 15 ਦੇ ਵਿੱਚ ਇਜਲਾਸ ਚੱਲੇਗਾ, ਇਸ ਦੇ ਵਿੱਚ ਕਿਸਾਨੀ ਦੀ ਗੱਲ ਪੰਜਾਬ ਸਰਕਾਰ ਕਿਸ ਤਰੀਕੇ ਨਾਲ ਰੱਖਦੀ ਹੈ, ਕਿ ਇਸ ਦੇ ਵਿੱਚ ਜਿਹੜੀਆਂ ਘਟਨਾਵਾਂ ਹੋਈਆਂ ਨੇ ਬਾਰਡਰਾਂ ਦੇ ਉੱਤੇ, ਹਰਿਆਣਾ ਪੁਲਿਸ ਨੇ ਪੰਜਾਬ ਦੀ ਸੀਮਾ ਹੱਦ ਦੇ ਵਿੱਚ ਆ ਕੇ ਕੀਤੀਆਂ ਨੇ, ਕਿ FIR ਦਰਜ ਬਾਏ ਨੇਮ ਹੋਣਗੀਆਂ, ਬਾਏ ਨੇਮ ਹਰਿਆਣਾ ਪੁਲਿਸ ਦੇ ਹੋਣਗੀਆਂ ਜਾਂ ਕੀ ਹੋਏਗਾ। ਕੈਮਰਾ ਸਹਿਯੋਗ ਦੇ ਸੀ ਜਗਮੀਤ, ਧੰਨਵਾਦ।